ਉਹੀ ਜਿਹੜਾ ਸਮਾਨ ਲੈ ਕੇ ਆਏ, ਗਿਫਟ ਵਗੈਰਾ ਲੈ ਕੇ ਆਏ ਸੀ ਪਟਿਆਲੇ ਸੇ, ਉਹਦੇ ਨਾਲ ਹੀ ਤਬੀਅਤ ਖਰਾਬ ਹੋਈ ਉਹਦੀ। ਤੇ ਡਾਕਟਰ ਨੇ ਵੀ ਇਹੀ ਦੱਸਿਆ ਵੀ ਇਨਫੈਕਸ਼ਨ ਹੋਇਆ ਖਾਣ ਦੀ ਚੀਜ਼ਾਂ ਨਾਲ। ਤਾਂ ਅਸੀਂ ਦੇਖਿਆ ਤਾਂ ਖਾਣ ਦੀ ਚੀਜ਼ਾਂ ਨਾਲ ਹੀ, ਦੇਖੀ ਤਾਂ ਐਕਸਪਾਇਰ ਸੀਗੀ ਅਸੀਂ, ਤਾਂ ਉਹਦੇ ਨਾਲ ਹੀ ਇਨਫੈਕਸ਼ਨ ਹੋਇਆ ਸੀ। ਤਾਂ ਫਿਰ ਹਾਦਸਾ ਤਾਂ ਹੋਇਆ ਹੀ ਹੈ ਨਾ, 10 ਸਾਲ ਦੀ ਗੁੜੀਆ ਉੱਥੇ ਗੁਜ਼ਰੀ ਹੈ ਪਟਿਆਲੇ ਵਿੱਚ, ਤਾਂ 10 ਸਾਲ ਦੀ ਗੁੜੀਆ ਗੁਜ਼ਰ ਸਕਦੀ ਹੈ, ਤਾਂ ਇਹ ਤਾਂ ਚਾਹੇ 14-15 ਮਹੀਨੇ ਦੀ ਹੈ। ਗਲਤ ਗੱਲ ਆ, ਅੱਜ ਸਾਡੀ ਗੁੜੀਆ ਨਾਲ ਹੋਇਆ, ਕੱਲ ਕਿਸੇ ਹੋਰ ਦੇ ਨਾਲ ਵੀ ਤਾਂ ਹੋਏਗਾ। ਅਸੀਂ ਤਾਂ ਤਾਂ ਕਰਕੇ ਬੋਲਿਆ ਉਹਨਾਂ ਨੂੰ ਵੀ ਸਾਡੀ ਗੁੜੀਆ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਚ ਗਈ, ਉਹਨਾਂ ਕਿਸੇ ਹੋਰ ਦੀ ਬੱਚੇ ਨਾਲ ਨਾ ਹੋਏ, ਇਸ ਕਰਕੇ ਬੋਲਿਆ। ਕੌਣ ਜ਼ਿੰਮੇਵਾਰ ਆ? ਫਿਰ ਜਾਨ ਚਲੀ ਗਈ, ਉਹਦਾ ਜ਼ਿੰਮੇਵਾਰ ਕੌਣ ਆ?
ਸਿਰਫ ਕਾਰਵਾਈ ਇਹੀ ਹੈ ਜੀ, ਉਹ ਦੁਕਾਨਦਾਰ ਨੂੰ ਥੋੜੀ ਜਿਹੀ ਅਕਲ ਆਣੀ ਚਾਹੀਦੀ ਹੈ ਵੀ ਇਹ ਐਕਸਪਾਇਰ ਚੀਜ਼ਾਂ ਨਾ ਵੇਚੇ, ਕਿਉਂਕਿ ਜਦੋਂ ਉਹਨਾਂ ਨੇ ਉੱਥੇ ਕਰਵਾਈ ਹੈ ਉਹਨਾਂ ਨੇ ਇਨਕੁਆਰੀ, ਉੱਥੇ ਕਮ ਸੇ ਕਮ 80-90% ਸਮਾਨ ਉਹਨਾਂ ਦਾ ਐਕਸਪਾਇਰ ਨਿਕਲਿਆ ਜੀ।
ਲੁਧਿਆਣਾ ਦੇ ਵਿੱਚ ਰਹਿੰਦੇ ਇੱਕ ਪਰਿਵਾਰ ਨੂੰ ਪਟਿਆਲਾ ਦੇ ਰਿਸ਼ਤੇਦਾਰ ਤੋਂ ਮਿਲੇ ਗਿਫਟ ਵਿੱਚ ਆਏ ਚਾਕਲੇਟ ਅਤੇ ਕੁਰਕੁਰੇ ਖਾਣਾ ਉਸ ਸਮੇਂ ਮਹਿੰਗਾ ਪੈ ਗਿਆ, ਜਦੋਂ ਇਹ ਚਾਕਲੇਟ ਅਤੇ ਕੁਰਕੁਰੇ ਖਾਣ ਨਾਲ ਉਹਨਾਂ ਦੇ ਬੱਚਿਆਂ ਦੇ ਸਿਹਤ ਖਰਾਬ ਹੋ ਗਈ ਅਤੇ ਇੱਕ 1.5 ਸਾਲ ਦੀ ਬੱਚੀ ਨੂੰ ਖੂਨ ਦੀ ਉਲਟੀਆਂ ਤੱਕ ਲੱਗ ਗਈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਮੈਂਬਰਾਂ ਨੇ ਜਿੱਥੇ ਤੁਰੰਤ ਹੀ ਬੱਚੀ ਨੂੰ ਸੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਉਸ ਦਾ ਇਲਾਜ ਕਰਵਾਇਆ, ਤਾਂ ਉੱਥੇ ਹੀ ਪਰਿਵਾਰ ਮੈਂਬਰਾਂ ਨੇ ਜਦੋਂ ਇਸ ਦੀ ਖੋਜ ਕੀਤੀ ਤਾਂ ਪਤਾ ਚੱਲਿਆ ਕਿ ਜੋ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਰਿਸ਼ਤੇਦਾਰ ਨੇ ਗਿਫਟ ਵਿੱਚ ਸਮਾਨ ਭੇਜਿਆ ਸੀ, ਉਹ ਸਾਰਾ ਐਕਸਪਾਇਰੀ ਡੇਟ ਦਾ ਸੀ। ਹਾਲਾਂਕਿ ਇਹ ਮਾਮਲਾ ਮੀਡੀਆ ਦੇ ਵਿੱਚ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਸਿਹਤ ਵਿਭਾਗ ਨੇ ਪਟਿਆਲਾ ਵਿਖੇ ਉਸ ਦੁਕਾਨ ਤੇ ਕਾਰਵਾਈ ਕੀਤੀ, ਤਾਂ ਉੱਥੇ ਹੀ ਪੁਲਿਸ ਵੀ ਹੁਣ ਇਸ ਬਾਬਤ ਲੁਧਿਆਣਾ ਸਥਿਤ ਪਰਿਵਾਰ ਦੇ ਕੋਲ ਬਿਆਨ ਦਰਜ ਕਰਵਾਉਣ ਲਈ ਆ ਰਹੀ ਹੈ।
ਹਾਂਜੀ, ਅੰਜੂ ਨਾਮ ਹੈ।
ਕੀ ਬੱਚੇ ਨਾਲ ਹੋਇਆ ਸੀ ਔਰ ਕਦੋਂ ਹੋਇਆ ਸੀ?
ਉਹੀ ਜਿਹੜਾ ਸਮਾਨ ਲੈ ਕੇ ਆਏ, ਗਿਫਟ ਵਗੈਰਾ ਲੈ ਕੇ ਆਏ ਸੀ ਪਟਿਆਲੇ ਸੇ, ਉਹਦੇ ਨਾਲ ਹੀ ਤਬੀਅਤ ਖਰਾਬ ਹੋਈ ਉਹਦੀ। ਤੇ ਡਾਕਟਰ ਨੇ ਵੀ ਇਹੀ ਦੱਸਿਆ ਵੀ ਇਨਫੈਕਸ਼ਨ ਹੋਇਆ ਖਾਣ ਦੀ ਚੀਜ਼ਾਂ ਨਾਲ। ਤਾਂ ਅਸੀਂ ਦੇਖਿਆ ਤਾਂ ਖਾਣ ਦੀ ਚੀਜ਼ਾਂ ਨਾਲ ਹੀ, ਦੇਖੀ ਤਾਂ ਐਕਸਪਾਇਰ ਸੀਗੀ ਅਸੀਂ, ਤਾਂ ਉਹਦੇ ਨਾਲ ਹੀ ਇਨਫੈਕਸ਼ਨ ਹੋਇਆ ਸੀ।
ਜੀ, ਇਹਦੇ ਨਾਲ ਵੱਡਾ ਕੋਈ ਹਾਦਸਾ ਵੀ ਹੋ ਸਕਦਾ ਸੀ ਜੇ ਤੁਸੀਂ ਕੇਅਰ
ਤਾਂ ਫਿਰ ਹਾਦਸਾ ਤਾਂ ਹੋਇਆ ਹੀ ਹੈ ਨਾ, 10 ਸਾਲ ਦੀ ਗੁੜੀਆ ਉੱਥੇ ਗੁਜ਼ਰੀ ਹੈ ਪਟਿਆਲੇ ਵਿੱਚ, ਤਾਂ 10 ਸਾਲ ਦੀ ਗੁੜੀਆ ਗੁਜ਼ਰ ਸਕਦੀ ਹੈ, ਤਾਂ ਇਹ ਤਾਂ ਚਾਹੇ 14-15 ਮਹੀਨੇ ਦੀ ਹੈ ਮੇਰੀ ਪੋਤੀ। ਤਾਂ ਫਿਰ ਇਹਦੇ ਨਾਲ ਵੀ ਕੁਝ ਵੀ ਹੋ ਸਕਦਾ ਸੀਗਾ। ਥੋੜਾ ਅਸੀਂ ਧਿਆਨ ਕੀਤਾ ਤੇ ਪਰਮਾਤਮਾ ਦੀ ਮਰਜ਼ੀ ਨਾਲ ਬਚ ਗਈ ਉਹ ਤਾਂ, ਪਰਮਾਤਮਾ ਦੀ ਕਿਰਪਾ ਨਾਲ ਬਚ ਗਈ, ਤਾਂ ਫਿਰ ਇਦਾਂ ਨਹੀਂ ਹੋਣਾ ਚਾਹੀਦਾ ਨਾ।
ਜਿਹੜੇ ਦੁਕਾਨਦਾਰ ਇਦਾਂ ਦੇ ਐਕਸਪਾਇਰ ਸਮਾਨ ਰੱਖਦੇ ਤੇ ਉਹਨਾਂ ਤੇ ਕੋਈ ਕਾਰਵਾਈ ਚਾਹੁੰਦੇ ਹੋ ਤੁਸੀਂ?
ਤਾਂ ਚੱਲਣੀ ਤਾਂ ਚਾਹੀਦੀ ਹੈ। ਗਲਤ ਗੱਲ ਆ, ਅੱਜ ਸਾਡੀ ਗੁੜੀਆ ਨਾਲ ਹੋਇਆ, ਕੱਲ ਕਿਸੇ ਹੋਰ ਦੇ ਨਾਲ ਵੀ ਤਾਂ ਹੋਏਗਾ। ਅਸੀਂ ਤਾਂ ਤਾਂ ਕਰਕੇ ਬੋਲਿਆ ਉਹਨਾਂ ਨੂੰ ਵੀ ਸਾਡੀ ਗੁੜੀਆ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਚ ਗਈ, ਉਹਨਾਂ ਕਿਸੇ ਹੋਰ ਦੀ ਬੱਚੇ ਨਾਲ ਨਾ ਹੋਏ, ਇਸ ਕਰਕੇ ਬੋਲਿਆ। ਕੌਣ ਜ਼ਿੰਮੇਵਾਰ ਆ? ਫਿਰ ਜਾਨ ਚਲੀ ਗਈ, ਉਹਦਾ ਜ਼ਿੰਮੇਵਾਰ ਕੌਣ ਆ? ਜਾਨ ਥੋੜਾ ਵਾਪਸ ਆ ਜਾਏਗੀ।
ਤੇ ਪ੍ਰਸ਼ਾਸਨ ਤੋਂ ਕੋਈ ਮੰਗ ਕਰ ਰਹੇ ਹੋ ਤੁਸੀਂ?
ਮੰਗ ਇਹੀ ਹੈ ਬਈ ਐਕਸ਼ਨ ਚੱਕੋ, ਕੁਛ ਨਾ ਕੁਛ ਅੱਗੇ ਨਾ ਹੋਏ।
ਜੀ।
ਬਸ ਇਹੀ ਹੈ ਸਾਡੀ ਮੰਗ ਤੋਂ ਅੱਗੇ ਕਿਸੇ ਦੇ ਨਾਲ ਬੱਚੇ ਦਾ ਨਾ ਹੋਏ ਇੱਦਾਂ ਦਾ ਘਟਨਾ।
ਠੀਕ।
ਬਸ ਇਹੀ ਕਹਿਣਾ ਚਾਹੁੰਦੇ ਅਸੀਂ ਤਾਂ ਜੀ।
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਜੀ, ਇਹ ਕੀ ਮਾਮਲਾ ਬੱਚੇ ਦੇ ਜਿਹੜਾ ਅੱਜ ਬਿਮਾਰ ਹੋਈ ਆ?
ਬੱਚੇ ਦੀ ਤਬੀਅਤ ਇੱਦਾਂ ਖਰਾਬ ਹੋਈ ਹੈ ਜੀ, ਅਸੀਂ ਤਾਂ ਗਏ ਸੀਗੇ ਪਟਿਆਲੇ ਸ਼ਾਦੀ 'ਤੇ।
ਜੀ।
ਅਤੇ ਸ਼ਾਦੀ ਉੱਥੇ ਅਟੈਂਡ ਕੀਤੀ ਅਤੇ ਮੇਰੀ ਕੁੜੀ ਦੀ ਉੱਥੇ ਮੰਗਣੀ ਕੀਤੀ ਹੋਈ ਹੈ ਜੀ, ਅਤੇ ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਗਿਫਟ ਦਿੱਤਾ ਜੀ ਟੋਕਰੀ 'ਚ ਪਾ ਕੇ, ਕਿਸੇ ਦੁਕਾਨ ਤੋਂ ਖਰੀਦ ਕੇ ਲਿਆ ਕੇ ਸਾਨੂੰ ਦੇ ਦਿੱਤਾ ਅਤੇ ਉਹ ਅਸੀਂ ਪੈਕਿੰਗ ਦਾ ਹੀ ਘਰ ਲੈ ਆਏ ਅਤੇ ਘਰ ਲਿਆ ਕੇ ਅਸੀਂ ਬੱਚਿਆਂ ਨੂੰ ਦੇ ਦਿੱਤਾ।
ਜੀ। ਜੀ। ਹਾਂ। ਜੀ।
ਠੀਕ ਹੈ ਜੀ। ਅਤੇ ਉਹਦੀ ਭੂਆ ਨੇ ਖੋਲ੍ਹੀ ਟੋਕਰੀ ਅਤੇ ਮੇਰੀ ਪੋਤੀ, ਉਹ ਤਾਂ ਛੋਟੀ ਹੈ, ਉਹ ਤਾਂ ਖੋਲ੍ਹ ਨਹੀਂ ਸਕਦੀ, ਪਰ ਉਹ ਜਿੱਦਾਂ ਜਿੱਦਾਂ ਆਪਣੀ ਭੂਆ ਦੇ ਨਾਲ ਉਹ ਮੇਰੀ ਪੋਤੀ ਨੇ ਵੀ ਥੋੜ੍ਹਾ ਥੋੜ੍ਹਾ ਸਮਾਨ ਖਾਧਾ ਅਤੇ ਘੰਟੇ ਡੇਢ ਘੰਟੇ ਬਾਅਦ, 2 ਘੰਟੇ ਬਾਅਦ ਬੱਚੇ ਦੇ ਦੋਨਾਂ ਦੀ ਤਬੀਅਤ ਨਾ ਹਲਕੀ ਹਲਕੀ ਖਰਾਬ ਹੋਣ ਲੱਗ ਗਈ।
ਜੀ। ਜੀ।
ਅਤੇ ਮੈਂ ਕਿਹਾ, ਬੇਟਾ ਕੀ ਹੋ ਗਿਆ? ਕਹਿੰਦਾ, ਪਾਪਾ ਮੇਰਾ ਪੇਟ ਦਰਦ ਕਰਦਾ ਪਿਆ
ਜੀ। ਜੀ। ਜੀ।
ਅਤੇ ਮੇਰਾ ਪੇਟ ਦਰਦ ਕਰਦਾ ਪਿਆ ਅਤੇ ਮੇਰੇ ਲੂਜ ਮੋਸ਼ਨ ਲੱਗੇ। ਮੈਂ ਕਿਹਾ, ਕੋਈ ਨਹੀਂ ਪੁੱਤਰ, ਮੈਂ ਤੈਨੂੰ ਦਵਾਈ ਦਰਾ ਲਿਆਉਂਦਾ।
ਦੋਨੇ ਬੱਚਿਆਂ ਨੂੰ?
ਨਾ, ਉਹ ਛੋਟੀ ਨੂੰ ਤਾਂ ਹੋ ਹੀ ਰਿਹਾ ਸੀਗਾ, ਪਰ ਮੈਂ ਵੱਡੀ ਨੂੰ ਪਹਿਲਾਂ ਦਵਾ ਕੇ ਲਿਆਇਆ ਸੀ।
ਜੀ।
ਵੱਡੀ ਨੂੰ ਦਰਾ ਕੇ ਲਿਆਇਆ, ਫਿਰ ਛੋਟੀ ਨੂੰ ਵੀ ਮੈਂ ਕੋਲ ਦੇ ਡਾਕਟਰ ਕੋਲੋਂ ਗਿਆ। ਮੈਂ ਡਾਕਟਰ ਸਾਹਿਬ ਨੂੰ ਲੂਜ ਮੋਸ਼ਨ ਹੋ ਰਿਹਾ, ਉਲਟੀਆਂ ਆ ਰਹੀਆਂ ਅਤੇ ਦੇਖੋ ਜਰਾ।
ਜੀ।
ਅਤੇ ਉਹਨੇ ਡਾਕਟਰ ਸਾਹਿਬ ਨੇ ਦੇਖਿਆ, ਕਹਿੰਦਾ ਨਹੀਂ ਕੋਈ ਨਹੀਂ, ਹੋ ਜੂਗੀ ਠੀਕ, ਦਵਾਈ ਲੈ ਜਾਓ।
ਜੀ।
ਪਰ ਮੇਰੀ ਵੱਡੀ ਬੇਟੀ ਨੂੰ ਤਾਂ ਆਰਾਮ ਆ ਗਿਆ, ਪਰ ਮੇਰੀ ਪੋਤੀ ਨੂੰ ਆਰਾਮ ਨਹੀਂ ਆਇਆ।
ਜੀ।
ਫਿਰ ਅਸੀਂ ਡਾਕਟਰ ਨੂੰ ਹੋਰ ਪੁੱਛਿਆ, ਕਹਿੰਦਾ ਦੇਖੋ ਹੁਣ ਤਬੀਅਤ ਖਰਾਬ ਹੋਈ ਹੈ, ਹੌਲੀ ਹੌਲੀ ਆਰਾਮ ਆ ਜਾਊਗਾ, ਤੁਸੀਂ ਉਹਨੂੰ ORS ਵਗੈਰਾ ਇਹਨੂੰ ਪਿਲਾਓ।
ਜੀ। ਜੀ।
ਅਸੀਂ ਉਹਨੂੰ ਹੌਲੀ ਹੌਲੀ ਪਿਲਾਉਂਦੇ ਰਹੇ ਅਤੇ ਥੋੜ੍ਹਾ ਥੋੜ੍ਹਾ ਫਰਕ ਜਿਹਾ ਲੱਗਿਆ ਸਾਨੂੰ ਵੀ ਹੋ ਜਾਏਗਾ।
ਜੀ।
ਪਰ ਰਾਤ ਨੂੰ 1:30 ਵਜੇ ਉਹਦੇ ਬਲੱਡ ਆਉਣ ਲੱਗਿਆ ਮੂੰਹ 'ਚ ਅਤੇ ਇੱਕ ਨੱਕ ਦੇ ਵਿੱਚ, ਅਤੇ ਅਸੀਂ ਘਬਰਾ ਗਏ।
ਜੀ।
ਫਿਰ ਅਸੀਂ ਦੋਨੋਂ ਜਣੇ, ਬੱਚੇ ਮੇਰੇ ਸਾਰੇ ਇੱਧਰ ਤਿੱਧਰ ਹੋਣ ਲੱਗੇ ਅਤੇ ਅਸੀਂ ਦੇਖਿਆ ਵੀ ਹੋਇਆ ਕੀ ਸਾਨੂੰ, ਘਬਰਾ ਗਏ ਇੱਕਦਮ ਤੋਂ। ਫਿਰ ਅਸੀਂ ਉਹ ਗੁੜੀਆ ਨੂੰ ਪਾਣੀ ਪਾਇਆ ਥੋੜ੍ਹਾ ਸਰ ਦੇ ਵਿੱਚ, ਹੋਰ ਉਹਨੂੰ ਦੇਖਿਆ ਵੀ ਥੋੜ੍ਹਾ ਖੂਨ ਰੁਕੇ। ਫਿਰ ਦੇਖਿਆ ਕਈ ਵਾਰੀ ਵੀ ਉਹਨੂੰ ਲਿਟਾਉਣ ਨਾਲ ਖੂਨ ਰੁਕ ਜਾਂਦਾ, ਉਹ ਫਿਰ ਹਲਕੀ ਹਲਕਾ ਥੋੜ੍ਹਾ ਜਿਹਾ ਖੂਨ ਰੁਕਿਆ।
ਹੂੰ।
ਫਿਰ ਦੂਸਰੇ ਜਦੋਂ ਸਵੇਰ ਹੋਇਆ, ਮੈਂ ਆਪਣੇ ਮੁੰਡੇ ਨੂੰ ਅਤੇ ਮੇਰੀ ਵਹੁਟੀ ਨੂੰ ਇਹਨੂੰ ਕਿਹਾ ਜਾ, ਬਾਕੀ ਤਾਂ ਉਹਦੇ ਨਾ ਹੋਸਪਿਟਲ 'ਚ ਦਵਾਈ ਜੱਚਦੀ ਨਹੀਂ ਹੈਗੀ ਹੈ, ਸਿਵਲ ਹੋਸਪਿਟਲ ਦੀ ਦਵਾਈ ਜੱਚਦੀ ਹੈ।
ਜੀ।
ਅਸੀਂ ਉੱਥੇ ਗਏ, ਉਹਨਾਂ ਨੂੰ ਦਵਾਈ ਦਵਾਈ ਅਤੇ ਜੀ ਉਹਦੇ ਨਾਲ ਥੋੜ੍ਹਾ ਥੋੜ੍ਹਾ ਉਹਨੂੰ ਆਰਾਮ ਆਉਣ ਲੱਗਿਆ ਜੀ।
ਹੂੰ। ਜੀ।
ਹਾਂਜੀ।
ਤੇ ਕਿੰਨਾ ਕੁ ਸਮਾਨ ਸੀਗਾ ਜਿਹੜਾ ਐਕਸਪਾਇਰ ਸੀ ਉੱਥੇ?
ਟੋਕਰੀ ਭਰੀ ਹੋਈ ਸੀਗੀ ਜੀ ਸਰ।
ਉਹ ਸਾਰਾ ਸਮਾਨ ਐਕਸਪਾਇਰ?
ਕਾਰਵਾਈ ਕਰਵਾਈ ਉਹਨਾਂ ਨੇ ਤੁਹਾਡੇ, ਜਿੰਨਾਂ ਨੇ ਤੁਹਾਨੂੰ ਗਿਫਟ ਦਿੱਤਾ ਸੀ ਫਿਰ?
ਹਾਂਜੀ, ਉਹਨਾਂ ਨੇ ਪਟਿਆਲੇ ਕਰਵਾਈ ਹੈ ਜੀ ਕਾਰਵਾਈ।
ਸੈਂਪਲ ਵੀ ਭਰੇ ਗਏ ਕੋਈ ਸਿਹਤ ਵਿਭਾਗ ਵੱਲੋਂ?
ਹਾਂਜੀ, ਅਸੀਂ ਇੱਥੋਂ ਸੈਂਪਲ ਉਹਨਾਂ ਨੂੰ ਭੇਜੇ ਅਤੇ ਉਹਨਾਂ ਨੇ ਉਹ ਫਿਰ ਉਹਨਾਂ ਨੂੰ ਦਿਖਾਇਆ।
ਜੀ। ਜੀ।
ਤੇ ਕਿੰਨੇ ਕੁ ਬੱਚੇ ਸੀਗੇ ਜੀ ਟੋਟਲ?
ਟੋਟਲ ਦੋ ਬੱਚੇ ਸੀਗੇ ਸਿਰਫ ਸਾਡੇ ਤਾਂ।
ਅੱਛਾ, ਹੋਰ ਕੋਈ ਵੀ ਇਹ ਬਿਮਾਰ ਹੋਇਆ?
ਹੋਰ ਜਿੱਦਾਂ ਮੇਰੀ ਨੂੰਹ ਹੈ, ਉਹਨੇ ਵੀ ਥੋੜ੍ਹਾ ਕੁਝ ਖਾਧਾ ਸੀਗਾ, ਮੇਰੀ ਸਾਲੀ ਹੈ, ਉਹਨੇ ਵੀ ਮਾੜਾ ਮੋਟਾ ਕੁਝ ਖਾਧਾ ਸੀਗਾ ਅਤੇ ਮੇਰੀ ਸਾਲੀ ਦਾ ਵੀ ਪੇਟ ਦਰਦ ਹੋਇਆ ਅਤੇ ਮੇਰੀ ਨੂੰਹ ਦਾ ਵੀ ਪੇਟ ਦਰਦ ਹੋਇਆ।
ਜੀ। ਜੀ।
ਹਾਂਜੀ।
ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਿਰਫ ਕਾਰਵਾਈ ਇਹੀ ਹੈ ਜੀ, ਉਹ ਦੁਕਾਨਦਾਰ ਨੂੰ ਥੋੜ੍ਹੀ ਜਿਹੀ ਅਕਲ ਆਉਣੀ ਚਾਹੀਦੀ ਹੈ ਵੀ ਇਹ ਐਕਸਪਾਇਰ ਚੀਜ਼ਾਂ ਨਾ ਵੇਚੇ, ਕਿਉਂਕਿ ਜਦੋਂ ਉਹਨਾਂ ਨੇ ਉੱਥੇ ਕਰਵਾਈ ਹੈ ਉਹਨਾਂ ਨੇ ਦੁਕਾਨ ਇਨਕੁਆਇਰੀ, ਉੱਥੇ ਕਮ ਸੇ ਕਮ 80-90% ਸਮਾਨ ਉਹਨਾਂ ਦਾ ਐਕਸਪਾਇਰ ਨਿਕਲਿਆ ਜੀ, ਬਰਾਮਦ ਹੋਇਆ।
ਜੀ। ਜੀ।
ਪੂਰੀ ਦੁਕਾਨ 'ਚੋਂ?
ਪੂਰੀ ਦੁਕਾਨ 'ਚੋਂ।
ਤੇ ਜਿਹੜਾ ਤੁਹਾਡੇ ਕੋਲ ਸਮਾਨ ਸੀਗਾ, ਉਹ ਕਿੰਨਾ ਕੁ ਸੀਗਾ?
ਉਹ ਤਾਂ ਥੋੜ੍ਹਾ ਜਿਹਾ ਸੀਗਾ ਜੀ, ਇੱਕ ਇੱਕ ਸਮਾਨ ਸੀਗਾ, ਜਿੱਦਾਂ ਚੋਕਲੇਟ ਹੋ ਗਈ, ਬਿਸਕੁਟ ਹੋ ਗਏ, ਸਾਰਾ ਐਕਸਪਾਇਰ ਸੀਗਾ ਜੀ।
ਤੁਹਾਡੇ ਕੋਲ ਹੈਗੇ ਆ ਪ੍ਰੂਫ?
ਹਾਂਜੀ, ਸਾਡੇ ਕੋਲ ਹੈਗੇ ਆ, ਅਸੀਂ ਪਟਿਆਲੇ ਭੇਜਤੇ, ਮੇਰੇ ਕੋਲ ਫੋਟੋਆਂ ਹੈਗੀਆਂ।
ਜੀ।
ਕਿਉਂਕਿ ਕਾਰਵਾਈ ਪਟਿਆਲੇ ਹੋਈ ਨਾ।
ਮੰਗ ਕਰ ਰਹੇ ਹੋ ਵੈਸੇ?
ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨਾਲ ਹੋਇਆ, ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ।
ਬੱਚੇ ਦੀ ਤਬੀਅਤ ਕਿੱਦਾਂ ਜੀ ਹੁਣ?
ਹੁਣ ਤਾਂ ਥੋੜ੍ਹਾ ਬੈਟਰ ਹੈਗੀ ਹੈ, ਪਹਿਲਾਂ ਨਾਲੋਂ ਸਹੀ ਹੈਗੀ ਹੈ।
ਤੇ ਡਾਕਟਰ ਕੀ ਕਹਿ ਰਹੇ ਹੁਣ?
ਡਾਕਟਰ ਇਹ ਕਹਿ ਰਹੇ ਵੀ ਅਗਰ ਜ਼ਿਆਦਾ ਤਬੀਅਤ ਖਰਾਬ ਹੋ ਗਈ ਤੇ ਆਪਾਂ ਇਹਨੂੰ ਐਡਮਿਟ ਕਰਾਂਗੇ, ਫਿਲਹਾਲ ਤੁਸੀਂ ਇਹਨੂੰ ਘਰ ਲੈ ਕੇ ਜਾਓ, ਕਿਉਂਕਿ ਛੋਟੀ ਬੱਚੀ ਹੈ, ਇਹਨੂੰ ਐਡਮਿਟ ਨਹੀਂ ਕਰ ਸਕਦੇ।
ਬਿਮਾਰ ਹੋਣ ਦਾ ਕਾਰਨ ਉਹੀ ਸੀ ਜਿਹੜੀ?
ਹਾਂਜੀ, ਬਿਲਕੁਲ ਉਹੀ ਸੀਗਾ ਜੀ, ਐਕਸਪਾਇਰ ਵਾਲਾ ਜੀ।